ਪੰਜਾਬੀਆਂ ਦੇ ਵਿੱਚ ਬੜੀ ਹੋੜ ਲੱਗੀ ਵੀ ਆ ਕਿ ਉਹ ਜਿਹੜਾ ਹੈਗਾ ਬਾਹਰ ਜਾਣ ਲਈ ਕ੍ਰੇਜ਼ੀ ਹੈਗੇ ਆ, ਭੱਜ ਭੱਜ ਬਾਹਰ ਨੂੰ ਜਾਂਦੇ ਹੈਗੇ ਆ। ਮੇਰਾ ਭਗਵੰਤ ਮਾਨ ਸਾਹਿਬ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੇਰਾ ਸਵਾਲ ਹੈਗਾ ਕਿ ਦੱਸੋ ਕਿ ਇਹ ਜਿਹੜੇ ਹੈਗੇ ਆ, ਕੀ ਇਹ ਦੁੱਧ ਨਾਲ ਧੋਤੇ ਹੋਏ ਹੈਗੇ ਆ? ਕੀ ਇਹਨਾਂ ਦਾ ਜਿਹੜਾ ਸਾਰਾ ਕਾਰ ਵਿਹਾਰ, ਸਾਰਾ ਜਿਹੜਾ ਪੈਸੇ ਦਾ ਜਿਹੜਾ ਲੈਣ ਦੇਣ, ਕੀ ਉਹ ਇੱਕ ਨੰਬਰ ਦੇ ਵਿੱਚ ਹੈਗਾ? ਜੇ ਨਹੀਂ ਹੈਗਾ ਤਾਂ ਇੱਕ ਵੀ ਉਹ ਏਜੰਟ ਦੱਸ ਦੇਣ ਭਗਵੰਤ ਮਾਨ ਸਾਹਿਬ ਜਾਂ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ, ਜਿਹਦੇ ਵਿੱਚ ਇੱਕ ਵੀ ਏਜੰਟ ਨੂੰ ਜਿਹੜਾ ਹੈਗਾ ਫੜ ਕੇ ਉਹਦਾ ਜਿਹੜਾ ਹੈਗਾ ਰਿਕਾਰਡ ਚੈੱਕ ਕਰਿਆ ਗਿਆ ਹੋਵੇ, ਜਾਂ ਉਹਦੀ ਪ੍ਰਾਪਰਟੀ ਚੈੱਕ ਕਰੀ ਹੋਵੇ, ਜਾਂ ਉਹਦਾ ਜਿਹੜਾ ਹੈਗਾ ਕੋਈ ਹਿਸਾਬ ਕਿਤਾਬ। ਦੁਕਾਨ ਦੁਕਾਨ ਦੇ ਵਿੱਚ ਏਜੰਟ ਬੈਠਾ ਹੈਗਾ, ਦੁਕਾਨ ਹਰ ਅਖਬਾਰ ਦੇ ਵਿੱਚ, ਹਰ ਟੀਵੀ ਦੇ ਵਿੱਚ ਉਹਨਾਂ ਦੀਆਂ ਐਡਾਂ ਚੱਲ ਰਹੀਆਂ ਹੈਗੀਆਂ। ਉਸ ਐਡਾਂ ਦਾ ਕਿੰਨਾ ਖਰਚਾ ਹੈਗਾ ਐਡਸ ਦਾ, ਉਹ ਜਿਹੜਾ ਹੈਗਾ ਸਰਕਾਰ ਨੂੰ, ਈਡੀ ਨੂੰ। ਦੇਖੋ, ਈਡੀ ਅੱਜ ਆਪੋਜੀਸ਼ਨ ਵਾਲਿਆਂ ਦੇ ਘਰਾਂ 'ਚ ਜਾਂਦੀ ਆ, ਵੱਡੇ ਵੱਡੇ ਜਿਹੜਾ ਹੈਗਾ ਛਾਪੇ ਮਾਰਦੀ ਆ, ਵੱਡੇ ਵੱਡੇ ਲੋਕਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰਦੀ ਆ। ਵਿਜੀਲੈਂਸ ਤੋਰੀ ਵੀ ਹੈਗੀ ਆ, ਕੱਲੇ ਕੱਲੇ ਦੇ ਘਰਾਂ ਦੇ ਵਿੱਚ ਵਿਜੀਲੈਂਸ ਵਾੜੀ ਵੀ ਹੈਗੀ ਆ। ਅੱਜ ਇਨਕਮ ਟੈਕਸ ਡਿਪਾਰਟਮੈਂਟ ਹੈਗਾ, ਕਿੱਥੇ ਆ ਉਹ ਸਾਰੇ ਦੇ ਸਾਰੇ? ਇਹ ਲੋਕ ਜਿਹੜੇ ਐਡੀ ਐਡੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਹੈਗੇ ਆ, ਇਹਨਾਂ ਨੂੰ ਅੱਜ ਪੁਲਿਸ ਕਿੱਥੇ ਹੈਗੀ ਆ? ਪੰਜਾਬ ਦੀ ਪੁਲਿਸ ਕਿੱਥੇ ਹੈਗੀ? ਫਿਰ ਜਿਹੜਾ ਸਭ ਤੋਂ ਵੱਡੀ ਚਪੇੜ ਮਾਰਨ ਵਾਲੀ ਗੱਲ ਕੀਤੀ ਗਈ, ਇੱਕ ਛੋਟਾ ਜਿਹਾ ਕੰਟਰੀ ਹੈਗਾ ਜਿਹਨੇ ਜਿਹੜਾ ਹੈਗਾ ਅਮਰੀਕਾ ਦਾ ਜਹਾਜ਼ ਉਤਰਨ ਤੋਂ ਜਿਹੜਾ ਹੈਗਾ ਰਿਫਿਊਜ਼ ਕਰਤਾ ਵੀ ਅਸੀਂ ਆਪਣੇ ਉੱਤੇ ਨਹੀਂ ਉਤਰਨ ਦੇਣਾ। ਤੁਹਾਡੇ ਭਾਰਤ ਦੇ ਵਿੱਚ ਦਿੱਲੀ ਏਅਰਪੋਰਟ, ਬੰਬੇ ਏਅਰਪੋਰਟ, ਗੁਜਰਾਤ ਦੇ ਵਿੱਚ ਕਿਤੇ ਜਿਹੜਾ ਹੈਗਾ ਉਸ ਜਹਾਜ਼ ਨੂੰ, ਮਿਲਟਰੀ ਦੇ ਨੂੰ ਨਹੀਂ ਉਤਾਰਿਆ ਗਿਆ। ਉਹ ਉਤਾਰਿਆ ਕਿੱਥੇ ਗਿਆ? ਅੰਮ੍ਰਿਤਸਰ ਹਵਾਈ ਅੱਡੇ ਤੇ। ਸੈਂਟਰ ਦੀ ਈਡੀ ਜਿਹੜੀ ਹੈਗੀ ਆ, ਛੋਟੇ ਛੋਟੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਾਂਦੀ ਆ, ਪੋਲੀਟੀਕਲ ਲੈਵਲ ਤੇ ਜਾਂਦੀ ਹੈਗੀ ਆ। ਅੱਜ ਉਹ ਕਿੱਥੇ ਹੈਗੀ ਆ? ਅੱਜ ਪੁਲਿਸ, ਅੱਜ ਆਈਬੀ, ਅੱਜ ਸੀਬੀਆਈ ਕਿੱਥੇ ਹੈਗੀ ਆ? ਇੰਨੇ ਦਿਨ ਬੀਤ ਚੁੱਕੇ ਹੈਗੇ ਆ। ਕਿਹੜੀ ਐਸੀ ਰੇਡ ਜਿਹੜੀ ਹੈਗੀ ਆ ਕੋਈ ਹੋਈ ਹੋਵੇ ਜਿਹਦੇ ਵਿੱਚ ਬੰਦੇ ਫੜ ਕੇ, ਮੈਂ ਕਹਿੰਦਾ ਵੀ ਮੈਂ ਗਰੰਟੀ ਦੇ ਕੇ ਕਹਿ ਸਕਦਾ ਕਿ ਕੋਈ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਹੋ ਕੇ ਜੇ ਸਰਕਾਰ ਕੰਮ ਕਰੇ ਤਾਂ ਮੈਂ ਕਹਿੰਦਾ ਵੀ ਕਾਲੀ, ਤੁਸੀਂ ਕਹਿੰਦੇ ਆ ਨਾ ਕਾਲੀ ਦਾਲ ਚ ਕਾਲਾ ਹੈ, ਮੈਂ ਕਹਿੰਦਾ ਸਾਰੀ ਦਾਲ ਕਾਲੀ ਨਿਕਲੂਗੀ, ਜੇ ਨਾ ਨਿਕਲੇ ਤੁਸੀਂ ਜੋ ਮਰਜ਼ੀ।
ਧਾਮੀ ਸਾਹਿਬ, ਜਿਹੜੇ ਕਿ ਏਜੰਟ ਨੇ ਬੱਚਿਆਂ ਨੂੰ ਬਾਹਰ ਦੀ ਜਿਹੜੀ ਹੋੜ ਚਲਾ ਰਹੇ ਨੇ, ਉਹ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ? ਜਿਹੜੀ ਤੁਸੀਂ ਗੱਲ ਕਹੀ ਹੈ, ਪਰ ਇਹ ਜਿਹੜੇ ਕਿ ਸਰੇਆਮ ਉਹ ਕਹਿ ਰਹੇ ਨੇ ਕਿ ਸਾਨੂੰ ਬਾਹਰ ਭੇਜਦੇ ਹਾਂ ਆਪਾਂ, ਕਿ ਕਾਰਨ ਕੀ ਹੈ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ ਉਹਨਾਂ ਤੇ?
ਕੌੜੀ ਲੱਗੂਗੀ ਤੁਹਾਨੂੰ ਗੱਲ, ਠੀਕ ਹੈ? ਮੈਂ ਤੁਹਾਨੂੰ ਕੀ ਦਿੰਦਾ? ਕੁਛ ਨਹੀਂ, ਠੀਕ ਹੈ?
ਮੈਂ ਸਰਕਾਰ ਨੂੰ ਕੀ ਦਿੰਦਾ? ਕੁਛ ਨਹੀਂ। ਮੈਂ ਤਾਂ ਆਪਣਾ ਇਨਕਮ ਟੈਕਸ ਦਿੰਦਾ, ਵਕਾਲਤ ਕਰਦਾ, ਕੰਮ ਕਰਦਾ, ਠੀਕ ਹੈ। ਇਹ ਲੋਕ ਸਰਕਾਰਾਂ ਨੂੰ ਵੀ ਪੂਜਦੇ ਆ, ਇਹ ਲੋਕ ਮੀਡੀਆ ਨੂੰ ਵੀ ਪੂਜਦੇ ਆ, ਸਾਰਿਆਂ ਨੂੰ ਪੂਜਿਆ ਜਾਂਦਾ। ਤੇ ਉਹੀ ਬੰਦਾ ਜਿਹੜਾ ਹੈਗਾ ਆਪਣੇ ਹੱਥ ਦੇ ਵਿੱਚੋਂ ਪੈਸੇ ਜਿਹੜਾ ਹੈਗਾ ਦੂਜੇ ਨੂੰ ਦਊਗਾ ਜਿਹਦੇ ਕੋਲ ਈਜ਼ੀ ਮਨੀ ਹੋਊਗੀ। ਸੋ ਇਹਨਾਂ ਲੋਕਾਂ ਕੋਲ ਈਜ਼ੀ ਮਨੀ ਹੈਗੀ ਆ, ਲੋਕਾਂ ਦਾ ਮਾਲ ਹੈ, ਚੋਰਾਂ ਦਾ ਮਾਲ, ਲਾਠੀਆਂ ਦੇ ਗਾਜ ਵਾਲਾ ਕੰਮ ਹੈ, ਠੀਕ ਹੈ। ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ, ਲੋਕ ਪਤਾ ਨਹੀਂ ਕਿਵੇਂ ਵਿਆਜ ਤੇ ਪੈਸੇ ਲੈ ਲੈ ਕੇ ਇਕੱਠੇ ਕਰਕੇ ਇਹਨਾਂ ਥਾਵਾਂ ਦੇ ਵਿੱਚ ਗਏ। ਦੇਖੋ, ਤੁਹਾਡਾ ਨਾ ਜਿਹੜਾ ਮੀਡੀਆ ਹੈਗਾ ਇਹ ਮਿਰਰ ਹੈ, ਸ਼ੀਸ਼ਾ ਹੈ ਸਮਾਜ ਦੇ ਲਈ, ਸਰਕਾਰਾਂ ਦੇ ਲਈ। ਇਹ ਸ਼ੀਸ਼ੇ ਦੇ ਵਿੱਚ ਨੂੰ ਤੁਹਾਨੂੰ ਮੂੰਹ ਦਿਖ ਜਾਂਦਾ ਵੀ ਕੀ ਹੋ ਰਿਹਾ। ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ, ਤੁਹਾਡੇ ਜਿਹੜਾ ਹੈਗਾ ਫਿਲਮ ਇੰਡਸਟਰੀ ਦੇ ਰਾਹੀਂ ਸਭ ਤੋਂ ਪਹਿਲਾਂ ਇੱਕ ਜਿਹੜੀ ਹੈਗੀ ਡੌਂਕੀ ਫਿਲਮ ਚੱਲੀ, ਉਸ ਤੋਂ ਬਾਅਦ ਅੱਜ ਉਹ ਮੈਕਸੀਕੋ ਚੱਲੀਏ ਦੂਜੀ ਬਣੀ, ਤੀਜੀ ਜਿਹੜੀ ਹੈਗੀ ਆ ਬੰਬੇ ਤੋਂ ਸ਼ਾਹਰੁਖ ਖਾਨ ਦੀ ਡੰਕੀ ਬਣੀ, ਠੀਕ ਹੈ। ਤਿੰਨੇ ਇਹ ਚੀਜ਼ ਦਿਖਾ ਰਹੇ ਸੀ, ਤਿੰਨਾਂ ਦੇ ਵਿੱਚ ਦਿਖਾ ਰਹੇ ਸੀ ਕਿ ਜਿਹੜਾ ਹੈਗਾ ਬੱਚਿਆਂ ਦੇ ਨਾਲ ਕੀ ਹੋ ਰਿਹਾ ਹੈਗਾ, ਕਿਵੇਂ ਬੱਚੇ ਮਰ ਰਹੇ ਹੈਗੇ ਆ ਉਹਦੇ ਵਿੱਚ, ਕਿਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਦਾ ਸ਼ੋਸ਼ਣ ਹੋ ਰਿਹਾ। ਉਸ ਦੇ ਬਾਵਜੂਦ ਵੀ ਸੁੱਤੇ ਪਏ ਆ ਨਾ, ਇਹਨਾਂ ਦੇ ਸਿਰਾਂ ਦੇ ਵਿੱਚ ਖਾਜ ਨਹੀਂ ਹੋਈ ਹੈਗੀ ਉਹਦੇ ਗੱਲਾਂ ਤੇ। ਕਿਸੇ ਨੂੰ ਇਹ ਨਹੀਂ ਦਰਦ ਹੈਗਾ ਕਿ ਕਿਸੇ ਦਾ ਧੀ ਪੁੱਤ ਜਿਹੜਾ ਹੈਗਾ ਮਰ ਰਿਹਾ ਹੈਗਾ ਉਹ ਜੰਗਲਾਂ ਦੇ ਵਿੱਚ, ਉਹਨਾਂ ਦੇ ਪਿੰਜਰ ਪਏ, ਹੁਣ ਦੱਸਦੇ ਆ ਨਾ ਉੱਥੇ ਪਿੰਜਰ ਪਏ ਆ। ਇਹ ਵੀ ਤੁਸੀਂ ਵੀ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਦਿਖਾਉਂਦੇ ਆ ਜੀ, ਉਹਨਾਂ ਨੇ ਕਿਹਾ ਵੀ ਉੱਥੇ ਪਿੰਜਰ ਪਏ ਸੀ। ਇਹ ਫਿਲਮਾਂ ਨੇ ਨਹੀਂ ਦੱਸੇ ਵੀ ਪਿੰਜਰ ਪਏ ਆ, ਕਿਉਂ ਨਹੀਂ ਨੱਥ ਪਾਈ ਗਈ? ਮੈਂ ਕਹਿਣਾ ਕਿ ਬਿਲਕੁਲ ਉਹ ਮਾਂ-ਬਾਪ ਜਿਹੜੇ ਹੈਗੇ ਆ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ। ਨਾਲ ਦੀ ਨਾਲ ਜਿਹੜੇ ਜਿਹੜੇ ਸਰਕਾਰਾਂ ਦੇ ਵਿੱਚ ਜਿਹੜੇ ਜਿਹੜੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈਗੀ, ਉਹਨਾਂ ਨੂੰ ਵੀ ਨਾਲ ਫੜ ਕੇ ਉਹਨਾਂ ਦੇ ਪਰਚੇ ਦੇਣੇ ਚਾਹੀਦੇ ਆ, ਉਹਨਾਂ ਨੂੰ ਬਿਹਾਈਂਡ ਦਾ ਬਾਰ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਅਮਰੀਕਾ ਸਰਕਾਰ ਦੀ ਕਾਰਵਾਈ ਤੋਂ ਬਾਅਦ ਪੰਜਾਬ ਸਰਕਾਰ ਦੀ ਜਾਂ ਸਰਕਾਰਾਂ ਦਾ ਕੀ ਰੋਲ ਰਿਹਾ ਹੈ, ਉਸ ਸੰਬੰਧ ਦੇ ਵਿੱਚ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਹੋ ਸਾਰੀ ਸਥਿਤੀ ਨੂੰ। ਧਾਰਨੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਕਿ ਇਹ ਕਾਰਵਾਈ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਤਾਂ ਅਮਰੀਕਾ ਸਰਕਾਰ ਦੀ ਗੱਲ ਹੈਗੀ ਆ, ਇਹ ਉਹਨਾਂ ਦੇ ਇੰਟਰਨਲ ਮਸਲੇ ਹੈਗੇ ਆ, ਪਰ ਇੰਟਰਨਲ ਮਸਲੇ ਹੋਣ ਦੇ ਨਾਲ ਨਾਲ ਇਹ ਜਿਹੜੀ ਮਸਲੇ ਇਹ ਜਿਹੜੀਆਂ ਸਾਡੀ ਮੌਜੂਦਾ ਸਰਕਾਰ ਹੈਗੀ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈਗੀ ਹੈ, ਚਾਹੇ ਪੰਜਾਬ ਗਵਰਨਮੈਂਟ ਦੀ ਹੈਗੀ ਆ, ਇਹ ਲੋਕਾਂ ਦਾ ਵੀ ਉਸ ਦੇ ਵਿੱਚ ਰੋਲ ਬਣ ਜਾਂਦਾ। ਕਿਉਂਕਿ ਦੇਖੋ, ਮੈਂ ਓਨੈਸਟਲੀ ਇੱਕ ਗੱਲ ਕਰਾਂ ਕਿ ਅੱਜ ਤੁਸੀਂ ਟਰੰਪ ਨੂੰ ਜਾਂ ਅਮਰੀਕਾ ਸਰਕਾਰ ਨੂੰ ਕਿਉਂ ਕਹਿ ਰਹੇ ਆ? ਕਹਿੰਦੇ ਹੁੰਦੇ ਆ ਨਾ ਵੀ ਬੁਰਾਈ ਨਾ ਮਾਰੋ, ਬੁਰਾਈ ਦੀ ਮਾਂ ਨੂੰ ਮਾਰ ਦਿਓ, ਠੀਕ ਹੈ। ਮੈਂ ਇੱਕੋ ਸਵਾਲ ਪੁੱਛਦਾ ਹੈਗਾ ਪੰਜਾਬ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ, ਔਰ ਇਹ ਸਵਾਲ ਮੇਰਾ ਤੁਹਾਨੂੰ ਵੀ ਹੈ, ਮੀਡੀਆ ਨੂੰ ਵੀ ਹੈ, ਕਿ ਅੱਜ ਇੰਨੇ ਬੋਰਡ ਸਕੂਲਾਂ ਦੇ ਨਹੀਂ ਲੱਗੇ ਵੇ ਕਿ ਫਲਾਣੇ ਸਕੂਲ ਦੇ ਵਿੱਚ ਜਿਹੜਾ ਹੈਗਾ ਤੁਸੀਂ ਕੈਰੀਅਰ ਬਣਾਓ, ਤੁਸੀਂ ਫਲਾਣੇ ਸਕੂਲ ਦੇ ਵਿੱਚ ਰਹਿ ਕੇ ਤੁਸੀਂ ਆਪਣੇ ਸਕੂਲ ਨੂੰ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਬੱਚਿਆਂ ਨੂੰ ਟ੍ਰੇਨਿੰਗ ਦਿਓ। ਉਹਦੇ ਨਾਲੋਂ 10 ਗੁਣਾ ਜਿਹੜੇ ਲੱਗੇ ਹੋਏ ਆ ਬੋਰਡ, ਉਹ ਬੋਰਡ ਜਿਹੜੇ ਹੈਗੇ ਆ ਏਜੰਟਾਂ ਦੇ ਲੱਗੇ ਹੋਏ ਹੈਗੇ ਆ ਜਿਹੜੇ ਬਾਹਰ ਭੇਜਣ ਦਾ। ਔਰ ਕੀ ਉਹਨਾਂ ਦਾ ਤੁਹਾਡੇ ਚੈਨਲਾਂ ਦੇ ਰਾਹੀਂ ਜਦੋਂ ਉਹ ਐਡ ਦਿੰਦੇ ਹੈਗੇ ਆ, ਉਹਦੇ ਵਿੱਚ ਲਿਖਿਆ ਵਾ ਹੁੰਦਾ ਕਿ ਬਿਨਾਂ ਆਈਲੈਟਸ ਤੋਂ ਬਾਹਰ ਜਾਓ, ਬਿਨਾਂ ਇੰਨੇ ਪੈਸੇ ਤੋਂ, ਬਿਨਾਂ ਪੈਸੇ ਦਿੱਤੇ ਤੋਂ ਵੀਜ਼ਾ ਲਵਾਓ, ਉਹ ਪੈਸੇ ਸਾਰੇ ਬਾਅਦ ਦੇ ਵਿੱਚ। ਮੈਂ ਹੁਣ ਪੁੱਛਦਾ ਕਿ ਕਿਹੜਾ ਇੱਕ ਐਸਾ ਵੀਜ਼ਾ ਹੈਗਾ ਜਿਹਦੇ ਵਿੱਚ 50 ਲੱਖ ਰੁਪਈਆ ਜਾਂ ਕਰੋੜ ਰੁਪਈਆ ਲੱਗਦਾ? ਮੈਨੂੰ ਵੀ ਪਤਾ ਲੱਗੇ ਨਾ ਥੋੜਾ ਜਿਹਾ। ਇਹਦਾ ਮਤਲਬ ਕਿ ਜੇ 50 ਲੱਖ ਰੁਪਈਆ ਜਾਂ ਕਰੋੜ ਰੁਪਈਆ ਕਿਸੇ ਬੰਦੇ ਨੇ ਲਿਆ ਤਾਂ ਇਲੀਗਲ ਲਿਆ। ਉਸ ਬੰਦੇ ਨੂੰ 50 ਲੱਖ ਜਾਂ 1 ਕਰੋੜ ਰੁਪਈਆ ਜਾਂ 45 ਲੱਖ ਰੁਪਈਆ ਜਾਂ 60 ਲੱਖ ਰੁਪਈਆ ਲੈਣ ਦਾ ਕੋਈ ਹੱਕ ਨਹੀਂ। ਮੈਨੂੰ ਦੱਸਿਆ ਜਾਵੇ ਕਿਹੜੀ ਫੀਸ ਐਸੀ। ਦੂਜੀ ਗੱਲ, ਜੇ ਆਪਾਂ ਸਿੰਪਲ ਗੱਲ, ਸਿੰਪਲ ਸ਼ਬਦਾਂ ਦੇ ਵਿੱਚ ਗੱਲ ਕਰ ਲਈਏ, ਮੈਂ ਕਹਿੰਦਾ ਵੀ ਤੁਸੀਂ ਕਿਸੇ ਬੰਦੇ ਦਾ ਵੀਜ਼ਾ ਲਾਉਂਦੇ ਹੈਗੇ ਆ, ਮੰਨ ਲਓ ਤੁਸੀਂ ਜਿਹੜਾ ਹੈਗਾ ਉਹਦਾ ਵੀਜ਼ਾ ਫੀਸ ਹੈ ਜਿਹੜੀ ਸਾਰਾ ਕੁਝ ਲਾ ਲਵਾ ਕੇ 20, 30, 40 ਹਜ਼ਾਰ ਰੁਪਈਆ ਲੱਗਦਾ ਹੈਗਾ। ਤੁਸੀਂ 20, 30, 40 ਹਜ਼ਾਰ ਦੇ ਹਿਸਾਬ ਦੇ ਨਾਲ ਤੁਸੀਂ ਵੱਧੋ ਵੱਧ 10,000 ਰੁਪਈਆ, 15,000 ਰੁਪਈਆ ਫੀਸ ਲੈ ਲਓਗੇ। ਮੈਨੂੰ ਇੱਕ ਦੱਸ ਦਿਓ ਕਿ 10-15 ਹਜ਼ਾਰ ਰੁਪਈਆ ਫੀਸ ਵਾਲਾ ਜਿਹੜਾ ਬੰਦਾ ਹੈਗਾ, ਉਹ ਇੱਕ ਚੈਨਲ ਦੇ ਉੱਤੇ ਇੰਨੀ ਲੰਬੀ ਡੇਲੀ ਦੀ ਹਰ ਪ੍ਰੋਗਰਾਮ ਤੋਂ ਬਾਅਦ Interview ਉਹਦੀ ਜਿਹੜੀ ਐਡ ਚੱਲਦੀ ਆ, ਉਹ ਕਿਵੇਂ ਚਲਾ ਸਕਦਾ? ਉਹ ਕਿਹੜੇ ਰਿਸੋਰਸਸ ਹੈਗੇ ਆ? ਮੈਂ ਇੰਡੀਆ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ ਇਹ ਪੁੱਛਦਾ ਕਿ ਇਹ ਦੱਸਣ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਮਾਤਮ ਪਏ ਵੇ ਹੈਗੇ ਆ, ਉਹਨਾਂ ਨੂੰ ਉਕਸਾਇਆ ਕਿਹਨੇ ਹੈਗਾ? ਉਹਨਾਂ ਦੇ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈਗੀ ਆ? ਉਹਨੂੰ ਜਿਹੜਾ ਹੈਗਾ ਅੱਜ ਰੋਕਣਾ ਕਿਵੇਂ ਹੈਗਾ ਜਾਂ ਪਹਿਲਾਂ ਕਿਉਂ ਨਹੀਂ ਰੋਕਿਆ ਗਿਆ? ਮੇਰਾ ਸਵਾਲ ਸਭ ਤੋਂ ਵੱਡਾ ਇਹ ਹੈਗਾ। ਅੱਜ ਦੁਕਾਨ ਦੁਕਾਨ ਦੇ ਵਿੱਚ ਏਜੰਟ ਬੈਠਾ ਹੈਗਾ, ਦੁਕਾਨ ਹਰ ਅਖਬਾਰ ਦੇ ਵਿੱਚ, ਹਰ ਟੀਵੀ ਦੇ ਵਿੱਚ ਉਹਨਾਂ ਦੀਆਂ ਐਡਾਂ ਚੱਲ ਰਹੀਆਂ ਹੈਗੀਆਂ। ਉਸ ਐਡਾਂ ਦਾ ਕਿੰਨਾ ਖਰਚਾ ਹੈਗਾ ਐਡਸ ਦਾ? ਉਹ ਜਿਹੜਾ ਹੈਗਾ ਸਰਕਾਰ ਨੂੰ, ਈਡੀ ਨੂੰ, ਦੇਖੋ ਈਡੀ ਅੱਜ ਆਪੋਜੀਸ਼ਨ ਵਾਲਿਆਂ ਦੇ ਘਰਾਂ 'ਚ ਜਾਂਦੀ ਆ, ਵੱਡੇ ਵੱਡੇ ਜਿਹੜਾ ਹੈਗਾ ਛਾਪੇ ਮਾਰਦੀ ਆ, ਵੱਡੇ ਵੱਡੇ ਲੋਕਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕਰਦੀ ਆ। ਵਿਜੀਲੈਂਸ ਤੋਰੀ ਵੀ ਹੈਗੀ ਆ, ਕੱਲੇ ਕੱਲੇ ਦੇ ਘਰਾਂ ਦੇ ਵਿੱਚ ਵਿਜੀਲੈਂਸ ਵਾੜੀ ਵੀ ਹੈਗੀ ਆ। ਅੱਜ ਇਨਕਮ ਟੈਕਸ ਡਿਪਾਰਟਮੈਂਟ ਹੈਗਾ, ਕਿੱਥੇ ਆ ਉਹ ਸਾਰੇ ਦੇ ਸਾਰੇ? ਇਹ ਲੋਕ ਜਿਹੜੇ ਐਡੀ ਐਡੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਹੈਗੇ ਆ, ਇਹਨਾਂ ਨੂੰ ਅੱਜ ਪੁਲਿਸ ਕਿੱਥੇ ਹੈਗੀ ਆ? ਪੰਜਾਬ ਦੀ ਪੁਲਿਸ ਕਿੱਥੇ ਹੈਗੀ? ਫਿਰ ਜਿਹੜਾ ਸਭ ਤੋਂ ਵੱਡੀ ਚਪੇੜ ਮਾਰਨ ਵਾਲੀ ਗੱਲ ਕੀਤੀ ਗਈ, ਇੱਕ ਛੋਟਾ ਜਿਹਾ ਕੰਟਰੀ ਹੈਗਾ ਜਿਹਨੇ ਜਿਹੜਾ ਹੈਗਾ ਅਮਰੀਕਾ ਦਾ ਜਹਾਜ਼ ਉਤਰਨ ਤੋਂ ਜਿਹੜਾ ਹੈਗਾ ਰਿਫਿਊਜ਼ ਕਰਤਾ ਵੀ ਅਸੀਂ ਆਪਣੇ ਉੱਤੇ ਨਹੀਂ ਉਤਰਨ ਦੇਣਾ। ਤੁਹਾਡੇ ਭਾਰਤ ਦੇ ਵਿੱਚ ਦਿੱਲੀ ਏਅਰਪੋਰਟ, ਬੰਬੇ ਏਅਰਪੋਰਟ, ਗੁਜਰਾਤ ਦੇ ਵਿੱਚ ਕਿਤੇ ਜਿਹੜਾ ਹੈਗਾ ਉਸ ਜਹਾਜ਼ ਨੂੰ ਮਿਲਟਰੀ ਦੇ ਨੂੰ ਨਹੀਂ ਉਤਾਰਿਆ ਗਿਆ। ਉਹ ਉਤਾਰਿਆ ਕਿੱਥੇ ਗਿਆ? ਅੰਮ੍ਰਿਤਸਰ ਹਵਾਈ ਅੱਡੇ ਤੇ।
ਉਸ ਇਹ ਕਿਹਦੀ ਇਨਸਲਟ ਕਰਨ ਵਾਸਤੇ ਤਾਰਿਆ ਗਿਆ ਕਿ ਆਪਾਂ ਆਮ ਹੀ ਸ਼ਬਦਾਂ ਦੇ ਵਿੱਚ ਕਹਿੰਦੇ ਕਿ ਜੀ ਪੰਜਾਬੀਆਂ ਦੇ ਵਿੱਚ ਬੜੀ ਹੋੜ ਲੱਗੀ ਵੀ ਆ ਕਿ ਉਹ ਜਿਹੜਾ ਹੈਗਾ ਬਾਹਰ ਜਾਣ ਲਈ ਕ੍ਰੇਜ਼ੀ ਹੈਗੇ ਆ, ਭੱਜ ਭੱਜ ਬਾਹਰ ਨੂੰ ਜਾਂਦੇ ਹੈਗੇ ਆ। ਮੇਰਾ ਭਗਵੰਤ ਮਾਨ ਸਾਹਿਬ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੇਰਾ ਸਵਾਲ ਹੈਗਾ ਕਿ ਦੱਸੋ ਕਿ ਇਹ ਜਿਹੜੇ ਹੈਗੇ ਆ, ਕੀ ਇਹ ਦੁੱਧ ਨਾਲ ਧੋਤੇ ਵੇ ਹੈਗੇ ਆ? ਕੀ ਇਹਨਾਂ ਦਾ ਜਿਹੜਾ ਸਾਰਾ ਕਾਰ ਵਿਹਾਰ, ਸਾਰਾ ਜਿਹੜਾ ਪੈਸੇ ਦਾ ਜਿਹੜਾ ਲੈਣ ਦੇਣ, ਕੀ ਉਹ ਇੱਕ ਨੰਬਰ ਦੇ ਵਿੱਚ ਹੈਗਾ? ਜੇ ਨਹੀਂ ਹੈਗਾ ਤਾਂ ਇੱਕ ਵੀ ਉਹ ਏਜੰਟ ਦੱਸ ਦੇਣ ਭਗਵੰਤ ਮਾਨ ਸਾਹਿਬ ਜਾਂ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ, ਜਿਹਦੇ ਵਿੱਚ ਇੱਕ ਵੀ ਏਜੰਟ ਨੂੰ ਜਿਹੜਾ ਹੈਗਾ ਫੜ ਕੇ ਉਹਦਾ ਜਿਹੜਾ ਹੈਗਾ ਰਿਕਾਰਡ ਚੈੱਕ ਕਰਿਆ ਗਿਆ ਹੋਵੇ, ਜਾਂ ਉਹਦੀ ਪ੍ਰਾਪਰਟੀ ਚੈੱਕ ਕਰੀ ਹੋਵੇ, ਜਾਂ ਉਹਦਾ ਜਿਹੜਾ ਹੈਗਾ ਕੋਈ ਹਿਸਾਬ ਕਿਤਾਬ। ਇਹੀ ਕੁਐਸਚਨ ਮੇਰਾ ਸੈਂਟਰ ਨੂੰ ਹੈਗਾ ਕਿ ਇੱਕ ਸੈਂਟਰ ਦੀ ਈਡੀ ਜਿਹੜੀ ਹੈਗੀ ਆ, ਛੋਟੇ ਛੋਟੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਜਾਂਦੀ ਆ, ਪੋਲੀਟੀਕਲ ਲੈਵਲ ਤੇ ਜਾਂਦੀ ਹੈਗੀ ਆ, ਅੱਜ ਉਹ ਕਿੱਥੇ ਹੈਗੀ ਆ? ਅੱਜ ਪੁਲਿਸ, ਅੱਜ ਆਈਬੀ, ਅੱਜ ਸੀਬੀਆਈ ਕਿੱਥੇ ਹੈਗੀ ਆ? ਇੰਨੇ ਦਿਨ ਬੀਤ ਚੁੱਕੇ ਹੈਗੇ ਆ, ਕਿਹੜੀ ਐਸੀ ਰੇਡ ਜਿਹੜੀ ਹੈਗੀ ਆ ਕੋਈ ਹੋਈ ਹੋਵੇ ਜਿਹਦੇ ਵਿੱਚ ਬੰਦੇ ਫੜ ਕੇ, ਮੈਂ ਕਹਿਣਾ ਵੀ ਮੈਂ ਗਰੰਟੀ ਦੇ ਕੇ ਕਹਿ ਸਕਦਾ ਕਿ ਕੋਈ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰ ਹੋ ਕੇ ਜੇ ਸਰਕਾਰ ਕੰਮ ਕਰੇ ਤਾਂ ਮੈਂ ਕਹਿਣਾ ਵੀ ਕਾਲੀ, ਤੁਸੀਂ ਕਹਿੰਦੇ ਆ ਨਾ ਕਾਲੀ ਦਾਲ ਚ ਕਾਲਾ ਹੈ, ਮੈਂ ਕਹਿੰਦਾ ਸਾਰੀ ਦਾਲ ਕਾਲੀ ਨਿਕਲੂਗੀ, ਜੇ ਨਾ ਨਿਕਲੇ ਤੁਸੀਂ ਜੋ ਮਰਜ਼ੀ।
ਧਾਰਨੀ ਸਾਹਿਬ, ਜਿਹੜੇ ਕਿ ਏਜੰਟ ਨੇ ਬੱਚਿਆਂ ਨੂੰ ਬਾਹਰ ਦੀ ਜਿਹੜੀ ਹੋੜ ਚਲਾ ਰਹੇ ਨੇ, ਉਹ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਜਿਹੜੀ ਤੁਸੀਂ ਗੱਲ ਕਹੀ ਹੈ? ਪਰ ਇਹ ਜਿਹੜੇ ਕਿ ਸਰੇਆਮ ਉਹ ਕਹਿ ਰਹੇ ਨੇ ਕਿ ਸਾਨੂੰ ਬਾਹਰ ਭੇਜਦੇ ਹਾਂ ਆਪਾਂ, ਕਿ ਕਾਰਨ ਕੀ ਹੈ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ ਉਹਨਾਂ ਤੇ?
ਕੌੜੀ ਲੱਗੂਗੀ ਤੁਹਾਨੂੰ ਗੱਲ, ਠੀਕ ਹੈ? ਮੈਂ ਤੁਹਾਨੂੰ ਕੀ ਦਿੰਦਾ? ਕੁਛ ਨਹੀਂ, ਠੀਕ ਹੈ? ਮੈਂ ਸਰਕਾਰ ਨੂੰ ਕੀ ਦਿੰਦਾ? ਕੁਛ ਨਹੀਂ। ਮੈਂ ਤਾਂ ਆਪਣਾ ਇਨਕਮ ਟੈਕਸ ਦਿੰਦਾ, ਵਕਾਲਤ ਕਰਦਾ, ਕੰਮ ਕਰਦਾ, ਠੀਕ ਹੈ? ਇਹ ਲੋਕ ਸਰਕਾਰਾਂ ਨੂੰ ਵੀ ਪੂਜਦੇ ਆ, ਇਹ ਲੋਕ ਮੀਡੀਆ ਨੂੰ ਵੀ ਪੂਜਦੇ ਆ, ਸਾਰਿਆਂ ਨੂੰ ਪੂਜਿਆ ਜਾਂਦਾ ਹੈ। ਤੇ ਉਹੀ ਬੰਦਾ ਜਿਹੜਾ ਹੈਗਾ ਆਪਣੇ ਹੱਥ ਦੇ ਵਿੱਚੋਂ ਪੈਸੇ ਜਿਹੜਾ ਹੈਗਾ ਦੂਜੇ ਨੂੰ ਦਊਗਾ ਜਿਹਦੇ ਕੋਲ ਈਜ਼ੀ ਮਨੀ ਹੋਊਗੀ। ਸੋ ਇਹਨਾਂ ਲੋਕਾਂ ਕੋਲ ਈਜ਼ੀ ਮਨੀ ਹੈਗੀ ਆ, ਲੋਕਾਂ ਦਾ ਮਾਲ ਹੈ, ਚੋਰਾਂ ਦਾ ਮਾਲ, ਲਾਠੀਆਂ ਦੇ ਗਾਜ ਵਾਲਾ ਕੰਮ ਹੈ, ਠੀਕ ਹੈ? ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਲੋਕਾਂ ਦੀਆਂ ਜ਼ਮੀਨਾਂ ਵਿਕ ਗਈਆਂ, ਲੋਕ ਪਤਾ ਨਹੀਂ ਕਿਵੇਂ ਵਿਆਜ ਤੇ ਪੈਸੇ ਲੈ ਲੈ ਕੇ ਇਕੱਠੇ ਕਰਕੇ ਇਹਨਾਂ ਥਾਵਾਂ ਦੇ ਵਿੱਚ ਗਏ। ਔਰ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰਦਾ, ਪਿਛਲੇ ਟਾਈਮਾਂ ਦੇਖੋ, ਤੁਹਾਡਾ ਨਾ ਜਿਹੜਾ ਮੀਡੀਆ ਹੈਗਾ ਇਹ ਮਿਰਰ ਹੈ, ਸ਼ੀਸ਼ਾ ਹੈ ਸਮਾਜ ਦੇ ਲਈ, ਸਰਕਾਰਾਂ ਦੇ ਲਈ। ਇਹ ਸ਼ੀਸ਼ੇ ਦੇ ਵਿੱਚ ਨੂੰ ਤੁਹਾਨੂੰ ਮੂੰਹ ਦਿਖ ਜਾਂਦਾ ਵੀ ਕੀ ਹੋ ਰਿਹਾ। ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ, ਤੁਹਾਡੇ ਜਿਹੜਾ ਹੈਗਾ ਫਿਲਮ ਇੰਡਸਟਰੀ ਦੇ ਰਾਹੀਂ ਸਭ ਤੋਂ ਪਹਿਲਾਂ ਇੱਕ ਜਿਹੜੀ ਹੈਗੀ ਡੌਂਕੀ ਫਿਲਮ ਚੱਲੀ, ਉਸ ਤੋਂ ਬਾਅਦ ਅੱਜ ਉਹ ਮੈਕਸੀਕੋ ਚੱਲੀਏ ਦੂਜੀ ਬਣੀ, ਤੀਜੀ ਜਿਹੜੀ ਹੈਗੀ ਆ ਬੰਬੇ ਤੋਂ ਸ਼ਾਹਰੁਖ ਖਾਨ ਦੀ ਡੰਕੀ ਬਣੀ, ਠੀਕ ਹੈ। ਤਿੰਨੇ ਇਹ ਚੀਜ਼ ਦਿਖਾ ਰਹੇ ਸੀ, ਤਿੰਨਾਂ ਦੇ ਵਿੱਚ ਦਿਖਾ ਰਹੇ ਸੀ ਕਿ ਜਿਹੜਾ ਹੈਗਾ ਬੱਚਿਆਂ ਦੇ ਨਾਲ ਕੀ ਹੋ ਰਿਹਾ ਹੈਗਾ, ਕਿਵੇਂ ਬੱਚੇ ਮਰ ਰਹੇ ਹੈਗੇ ਆ ਉਹਦੇ ਵਿੱਚ, ਕਿਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਦਾ ਸ਼ੋਸ਼ਣ ਹੋ ਰਿਹਾ। ਉਸ ਦੇ ਬਾਵਜੂਦ ਵੀ ਸੁੱਤੇ ਪਏ ਆ ਨਾ, ਇਹਨਾਂ ਦੇ ਸਿਰਾਂ ਦੇ ਵਿੱਚ ਖਾਜ ਨਹੀਂ ਹੋਈ ਹੈਗੀ ਉਹਦੇ ਗੱਲਾਂ ਤੇ। ਕਿਸੇ ਨੂੰ ਇਹ ਨਹੀਂ ਦਰਦ ਹੈਗਾ ਕਿ ਕਿਸੇ ਦਾ ਧੀ ਪੁੱਤ ਜਿਹੜਾ ਹੈਗਾ ਮਰ ਰਿਹਾ ਹੈਗਾ ਉਹ ਜੰਗਲਾਂ ਦੇ ਵਿੱਚ, ਉਹਨਾਂ ਦੇ ਪਿੰਜਰ ਪਏ, ਹੁਣ ਦੱਸਦੇ ਆ ਨਾ ਉੱਥੇ ਪਿੰਜਰ ਪਏ ਆ। ਇਹ ਵੀ ਤੁਸੀਂ ਵੀ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ ਦਿਖਾਉਂਦੇ ਆ ਜੀ, ਉਹਨਾਂ ਨੇ ਕਿਹਾ ਵੀ ਉੱਥੇ ਪਿੰਜਰ ਪਏ ਸੀ। ਇਹ ਫਿਲਮਾਂ ਨੇ ਨਹੀਂ ਦੱਸੇ ਵੀ ਪਿੰਜਰ ਪਏ ਆ, ਕਿਉਂ ਨਹੀਂ ਨੱਥ ਪਾਈ ਗਈ? ਮੈਂ ਕਹਿਣਾ ਕਿ ਬਿਲਕੁਲ ਉਹ ਮਾਂ-ਬਾਪ ਜਿਹੜੇ ਹੈਗੇ ਆ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ, ਉਹਨਾਂ ਨੂੰ ਪੈਸੇ ਮਿਲਣੇ ਚਾਹੀਦੇ ਆ। ਨਾਲ ਦੀ ਨਾਲ ਜਿਹੜੇ ਜਿਹੜੇ ਸਰਕਾਰਾਂ ਦੇ ਵਿੱਚ ਜਿਹੜੇ ਜਿਹੜੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ, ਉਹਨਾਂ ਨੂੰ ਵੀ ਨਾਲ ਫੜ ਕੇ ਉਹਨਾਂ ਦੇ ਪਰਚੇ ਦੇਣੇ ਚਾਹੀਦੇ ਆ, ਉਹਨਾਂ ਨੂੰ ਬਿਹਾਈਂਡ ਦਾ ਬਾਰ ਕਰਨਾ ਚਾਹੀਦਾ।
ਧਾਰੀ ਸਾਹਿਬ, ਮੇਰਾ ਲਾਸਟ ਸਵਾਲ ਆ, ਦਿੱਲੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜਾ ਕਿ ਪੰਜਾਬ ਦੇ ਵਿੱਚ ਵੀ ਸਿਆਸਤ ਗਰਮਾ ਗਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈਗੀ ਆ ਜੀ ਕਿ ਜਿਹੜੀ ਕਹਿੰਦੇ ਹੁੰਦੇ ਆ ਨਾ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਝੂਠ ਹੈ ਜਿਹੜਾ ਉਹ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਅੱਜ ਜਿਹੜਾ ਹੈਗਾ ਲੋਕ ਸਮਝ ਗਏ ਕਿ ਜਿਹੜੇ ਝੂਠ ਦੀ ਰਾਜਨੀਤੀ, ਦੇਖੋ ਕਹੀ ਜੀ ਰਾਜਨੀਤੀ ਕਰਦੇ ਹੈਗੇ ਆ, ਦੇਖੋ ਪੋਜ਼ਿਟਿਵ ਰਾਜਨੀਤੀ ਵੀ ਕਰੀ ਜਾ ਸਕਦੀ ਹੈ। ਤੁਸੀਂ ਕੀ ਕਰ ਰਹੇ ਆ ਗੰਗਾ ਦੇ ਵਿੱਚ ਜੀ ਜ਼ਹਿਰ ਸਿੱਟਤੀ ਜੀ, ਪੰਜਾਬ ਦੇ ਲੋਕਾਂ ਦੀ ਬੇਇੱਜ਼ਤੀ ਕੀਤੀ ਗਈ ਜੀ। ਮਤਲਬ ਇਹ ਤੁਸੀਂ ਇਹ ਦੱਸੋ ਕਿ ਤੁਸੀਂ ਜਿਹੜਾ ਹੈਗਾ ਲੋਕਾਂ ਲਈ ਕੀ ਕੀਤਾ? ਲੋਕ ਉਸ ਚੀਜ਼ ਦਾ ਜਿਹੜਾ ਸਿਲਾ ਹੈ ਜਿਹੜਾ ਤੁਹਾਨੂੰ ਵੋਟਾਂ ਦੇ ਰਾਹੀਂ ਦੇਣ, ਉਹੀ ਕੁਛ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ। ਮੈਂ ਭੱਟ ਸਾਹਿਬ ਤੁਹਾਨੂੰ ਇੱਕ ਗੱਲ ਦੱਸਾਂ, ਜਿੰਨਾ ਮਰਜ਼ੀ ਹੁਣ ਆ ਕੇ ਪੰਜਾਬ ਦੇ ਵਿੱਚ ਬਾਂਗਾਂ ਦੇ ਲੈਣ, ਮੈਂ ਤੁਹਾਨੂੰ ਬੇਨਤੀ ਕਰਦਾ ਆਪਣਾ ਚੱਕ ਲਓ ਕੈਮਰਾ, ਚੱਕ ਕੇ ਕਿਸੇ ਸੜਕ ਦੇ ਉੱਤੇ ਤੁਰ ਜਾਓ, ਤੁਸੀਂ ਪੰਜਾਬ ਦਾ ਹਾਲ ਦੇਖੋ। ਅਜੇ ਪੰਜਾਬ ਦਾ ਹਾਲ ਕੀ ਹੈ, ਬਦ ਤੋਂ ਬਦਤਰ ਜਿਹੜਾ ਹੈਗਾ ਪੰਜਾਬ ਦਾ ਹਾਲ ਹੋਇਆ। ਉਹੀ ਲੋਕਾਂ ਨੇ ਉੱਥੇ ਤਾਂ ਮਾੜੀ ਜੀ ਇਹਨਾਂ ਦੀ ਉਹ ਬਚ ਵੀ ਗਈ, ਥੋੜ੍ਹੀਆਂ ਜਿਹੀ 20-25 ਸੀਟਾਂ ਆ ਗਈਆਂ, ਇੱਥੇ ਇੱਕ ਨਹੀਂ ਆਉਂਦੀ। ਸੋ ਇਹ ਹਾਲਾਤ ਹੈ ਨਾ ਜਿਹੜੇ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਕੁਛ ਸੁਆਹ ਉਡਾਈ ਵੀ ਸੀ, ਉਹੀ ਸੁਆਹ ਉਰੇ ਉੱਡ ਰਹੀ ਹੈ। ਆ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਭਾ ਦੇ ਉੱਤੇ ਹਰੇਕ ਵਾਰ ਮੇਲਾ ਫੰਡ ਆਉਂਦਾ, ਘੱਟੋ ਘੱਟ ਇਹਨੂੰ ਆਉਣ ਵਾਲੀਆਂ ਸੜਕਾਂ ਜਿਹੜੀਆਂ ਉਰੇ ਤੋਂ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਜਾਣ ਵਾਲੀ ਇੱਕ ਸੜਕ ਮੈਨੂੰ ਉਹ ਦਿਖਾ ਦਿਓ ਜਿਹੜੀ ਸੜਕ ਜਿਹੜੀ ਹੈਗੀ ਆ ਜਿਹਦੇ ਵਿੱਚ ਗਿੱਠ ਗਿੱਠ ਡੂੰਘੇ ਖੱਡੇ ਨਾ ਹੋਣ।
ਸੋ ਇਹ ਸਨ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਕਿ ਅਮਰੀਕਾ ਤੋਂ ਵਾਪਸ ਪਰਤੇ ਨੇ ਲੋਕ, ਉਹਨਾਂ ਦੀ ਸਰਕਾਰ ਵੱਲੋਂ ਬਾਂਹ ਫੜਨੀ ਚਾਹੀਦੀ। ਦੂਜੇ ਪਾਸੇ ਇਹਨਾਂ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਜੋ ਦਿੱਲੀ ਦੇ ਵਿੱਚ ਹਾਰ ਹੋਈ ਹੈ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਦਿੱਲੀ ਵਾਂਗਾ ਹੀ ਆਮ ਆਦਮੀ ਪਾਰਟੀ ਦਾ ਹਾਲ ਹੋਵੇਗਾ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।